ਦਿੱਲੀ ਅਪੀਲ ਵੀ ਕਰਾਂਗੇ। ਇੱਕ ਚੀਜ਼, ਅੱਜ ਤਾਂ ਤੁਸੀਂ ਨੋਟਿਸ ਲਾਤਾ, ਤੁਸੀਂ ਕਹਿ ਵੀ ਦਿੱਤਾ ਕਿ ਇਹ ਡਰੱਗ ਮਨੀ ਨਾਲ ਖਰੀਦੀ ਗਈ ਹੈ। ਤੁਸੀਂ ਇੱਕ ਵਾਰੀ ਦੇਖੋ, ਇੰਨੀ ਦੁਨੀਆ ਖੜੀ ਬਾਹਰ, ਕਿੰਨੀ ਦੁਨੀਆ ਬਾਹਰ ਖੜੀ ਹੈ। ਹੁਣ ਅਸੀਂ ਨੋਟਿਸ ਲੈ ਕੇ ਜਗ੍ਹਾ ਜਗ੍ਹਾ ਥੋੜਾ ਘੁੰਮਾਂਗੇ। ਸਾਡੀ ਪ੍ਰਾਪਰਟੀ ਉੱਨੀ ਸੌ ਅੱਸੀ ਦੀ ਹੈ।
ਇੱਕ ਮਿੰਟ, ਨਾ ਹੋਵੇ ਤੁਹਾਡੀ ਇਹ ਉੱਨੀ ਸੌ ਅੱਸੀ ਦੀ ਹੋਵੇ, ਉਸ ਅਗਰ ਜ਼ਰੂਰੀ ਥੋੜਾ ਵੀ ਉੱਨੀ ਸੌ ਅੱਸੀ ਚ ਕੁਝ ਨਾ ਹੋਇਆ ਉਹ ਤਾਂ ਬਾਅਦ ਚ ਕੁਝ ਹੋ ਜਾਏ। ਅੱਜ ਜੇ ਇੱਕ ਸੌ ਤਿੰਨ ਨੰਬਰ ਕਮਰੇ ਤੁਸੀਂ ਰਜਿਸਟਰ ਕਿਉਂ ਨਹੀਂ ਮੇਨਟੇਨ ਕਰ ਰਹੇ ਜੀ?
ਸਰ, ਅਸੀਂ ਆਪ ਥੋੜਾ ਚਲਾ ਰਹੇ ਹਾਂ, ਅਸੀਂ ਤੇ ਲੀਜ਼ਰ ਚਲਾ ਰਹੇ ਹਾਂ। ਇਸ ਗੱਲ ਦਾ ਜਵਾਬ ਲੀਜ਼ਰ ਦੇਗਾ, ਅਸੀਂ ਥੋੜਾ ਦੇਵਾਂਗੇ। ਸਰ, ਫਰੀਜ਼ ਕਰਕੇ ਤੁਸੀਂ ਤਾਂ ਇੱਕ ਵਾਰੀ ਪ੍ਰਾਪਰਟੀ ਬਦਨਾਮ ਕਰਤੀ ਬਾਜ਼ਾਰ 'ਚ।
ਤੁਹਾਨੂੰ ਵੀ ਪਤਾ ਹੈ ਅੰਮ੍ਰਿਤਸਰ ਮੈਂ ਮੈਂ ਸਰ ਉਹਦਾ ਕਜ਼ਨ ਹੈਗਾ ਅਹ ਬਲਬੀਰ ਸਿੰਘ ਭਾਜੀ, ਜਿਨ੍ਹਾਂ ਦਾ ਹੋਟਲ ਹੈ, ਆਹੀ ਕਜ਼ਨ ਹੈਗੇ ਆ। ਇੱਥੇ ਭਾਜੀ ਨੱਬੇ ਪਰਸੈਂਟ ਹੋਟਲ ਲੀਜ਼ ਤੇ ਹੈਗੇ ਨੇ। ਹੁਣ ਲੀਜ਼ਰ ਨੇ ਕੋਈ ਗਲਤ ਕੀਤਾ ਜੇ ਉਹਦਾ ਕੋਈ ਮਤਲਬ ਉਹਨ- ਉਹਦੇ ਵੱਲੋਂ ਕੋਈ ਗੱਲਬਾਤ ਨਹੀਂ ਹੈਗੀ। ਉਹ ਲੀਜ਼ਰ, ਇਹ ਗੱਲ ਤੇ ਲੀਜ਼ਰ ਤੇ ਆਣੀ ਬ੍ਰਾਂਚ ਉਹ ਲੀਜ਼ਰ ਰੋਲ ਹੀ ਨਹੀਂ ਹੈਗਾ।
ਆਈਡੀ ਲੀਜ਼ਰ ਨੇ ਨਹੀਂ ਲਈ ਹੈ। ਇਹ 'ਚ ਮਾਲਕ ਦਾ ਕੀ ਰੋਲ ਹੈ? ਮਾਲਕ ਦਾ ਕੀ ਰੋਲ? ਮਾਲਕ ਨੇ ਲੀਜ਼ ਤੇ ਦਿੱਤੀ, ਉਹਦੇ ਕੋਲ ਪੇਪਰ ਹੈਗੇ, ਡਾਕੂਮੈਂਟ ਹੈਗੇ ਸਾਰੇ, ਹਰ ਚੀਜ਼ ਉਹਦੇ ਕੋਲ ਹੈ।
ਹੁਣ ਤੁਸੀਂ ਦੇਖੋ, ਬਹੁਤ ਸਾਰੇ ਹੋਟਲਾਂ ਦੇ ਵਿੱਚ ਵੈਸ਼ਾਵ੍ਰਿਤੀ ਹੁੰਦੀ ਹੈ, ਬਾਅਦ ਚ ਹੋਟਲ ਦੇ ਮਾਲਕ ਵੀ ਵਿੱਚ ਜਾਂਦੇ। ਜੇ ਆਪਾਂ ਇਹ ਡਜ਼ਨਟ ਮੀਨ ਕਿ we are concerned with our money, ਕਿ ਸਾਨੂੰ ਲੀਜ਼ ਦੇ ਪੈਸੇ ਆਣੇ ਚਾਹੀਦੇ। ਅਸੀਂ ਆਪਣੀ ਪ੍ਰਾਪਰਟੀ ਸਾਡੀ ਉਹਨੂੰ ਉਹ ਪ੍ਰਾਪਰਟੀ ਨੂੰ ਕੀ ਕੀਤਾ ਜਾ ਰਿਹਾ, ਕਿੱਦਾਂ ਕੀਤਾ ਜਾ ਰਿਹਾ, ਅਗਲਾ ਕੀ ਕਰ ਰਿਹਾ, ਇਸ ਰਿਸਪੌਂਸਿਬਿਲਟੀ ਤੋਂ ਆਪਾਂ ਨਹੀਂ ਭੱਜ ਸਕਦੇ।
ਸਰ, ਜਿਹਨੇ ਲੀਜ਼ ਦਿੱਤੀ, ਉਹ ਨਾਲ ਬੈਠਾ
ਜੇ ਅਸੀਂ ਜੇ ਅਸੀਂ ਕੁਝ ਨਹੀਂ ਉਹਦੇ ਤੇ ਆਬਜੈਕਟ ਕਰ ਰਹੇ ਜਾਂ ਉਹਨੂੰ ਕੋਲੋਂ ਖਾਲੀ ਨਹੀਂ ਕਰਾ ਰਹੇ, it means ਆਪਣੀ ਕਨਾਈਵੈਂਸ।
ਪਰ ਉਹ ਪਤਾ ਲੱਗੇਗਾ ਤੇ ਜਿਸ ਤਰ੍ਹਾਂ ਹੀ ਪਤਾ ਲੱਗਾ, ਜਦੋਂ ਪਤਾ ਲੱਗਾ ਨਾਲ ਹੀ ਖਾਲੀ ਕਰਾ ਲਈ ਉਹਨਾਂ ਨੇ।
ਪਤਾ ਹੀ ਨਹੀਂ ਚੱਲੇ, ਪਤਾ ਨਹੀਂ ਚੱਲੇਗਾ, ਪਤਾ ਕਿਸ ਤਰ੍ਹਾਂ ਨਾਲ ਹੀ ਉਹਨਾਂ ਨੂੰ
ਖਾਲੀ ਕਰਾਤੀ ਉਸੇ ਵੇਲੇ ਖਾਲੀ ਕਰਾ ਲਈ। ਸੈਕੰਡ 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 ਚੀਜ਼ ਹੋਰ, ਤੁਸੀਂ ਇੱਕ ਚੀਜ਼ ਕਹੀ ਬਾਹਰ ਹੈ ਕਿ ਉਹਨਾਂ ਨੇ ਡਰੱਗ ਮਨੀ ਨਾਲ ਖਰੀਦੀ ਹਨਾ।
ਖਰੀਦੀ।
ਉੱਨੀ ਸੌ ਅੱਸੀ ਦੀ ਪ੍ਰਾਪਰਟੀ ਸਰ ਇਹ, ਅੱਜ ਲੈਂਡਿੰਗ ਉਹਨਾਂ ਦੀ ਉੱਨੀ ਸੌ ਅੱਸੀ ਦੀ, ਸਾਰੇ ਡਾਕੂਮੈਂਟ ਅਸੀਂ ਦਿੱਤੇ ਨੇ।
ਤੁਹਾਨੂੰ ਤੁਹਾਨੂੰ ਮੌਕਾ ਮਿਲਿਆ ਸੀ?
ਨਹੀਂ ਮਿਲਿਆ ਸਰ, ਨਹੀਂ ਮਿਲਿਆ, ਨਹੀਂ ਮਿਲਿਆ ਸਰ, ਨਹੀਂ ਮਿਲਿਆ। ਅਸੀਂ ਬਟਾਲੇ ਸਰ ਐਸਐਸਪੀ ਸਾਹਿਬ, ਇੱਕ ਮਿੰਟ, ਇੱਕ ਮਿੰਟ। ਅਸੀਂ ਬਟਾਲੇ ਐਸਐਸਪੀ ਸਾਹਿਬ ਕੋਲ ਸੋਲਾਂ ਵਾਰੀ ਗਏ, ਸੋਲਾਂ ਵਾਰੀ, ਅੱਜ ਇੱਕ ਵਾਰੀ ਨਹੀਂ ਮਿਲੇ, ਇੱਕ ਵਾਰੀ, ਇੱਕ ਸਿੰਗਲ ਟਾਈਮ।
ਯਾਰ ਦੇਖੋ, ਇਹ ਗੱਲ ਸਾਡੇ ਨਾਲ ਬਹਿਸ ਦੇ ਲਈ ਨਹੀਂ ਕਰਦਾ। ਅਸੀਂ ਤੇ ਕੰਪੀਟੈਂਟ ਅਥਾਰਟੀ ਤੋਂ ਆਰਡਰ ਲਿਆ ਕੇ ਤੁਹਾਨੂੰ
ਸਰ, ਤੁਸੀਂ ਜੋ ਆਪਣੇ ਵੱਲੋਂ
ਸਾਨੂੰ ਰਸਤਾ ਵੀ ਦੱਸੋ ਨਾ ਸਰ, ਕਿੱਥੇ ਜਾਈਏ, ਕਿੱਥੇ ਸਿਰ ਮਾਰੀਏ?
ਤੁਸੀਂ ਦਿੱਲੀ ਅਪੀਲ ਕਰ ਸਕਦੇ ਹੋ
ਸਰ, ਦਿੱਲੀ ਅਪੀਲ ਵੀ ਕਰਾਂਗੇ। ਇੱਕ ਚੀਜ਼, ਅੱਜ ਤਾਂ ਤੁਸੀਂ ਨੋਟਿਸ ਲਾਤਾ, ਤੁਸੀਂ ਕਹਿ ਵੀ ਦਿੱਤਾ ਕਿ ਇਹ ਡਰੱਗ ਮਨੀ ਨਾਲ ਖਰੀਦੀ ਗਈ ਹੈ। ਤੁਸੀਂ ਇੱਕ ਵਾਰੀ ਦੇਖੋ, ਇੰਨੀ ਦੁਨੀਆ ਖੜੀ ਬਾਹਰ, ਕਿੰਨੀ ਦੁਨੀਆ ਬਾਹਰ ਖੜੀ ਹੈ। ਹੁਣ ਅਸੀਂ ਨੋਟਿਸ ਲੈ ਕੇ ਜਗ੍ਹਾ ਜਗ੍ਹਾ ਥੋੜਾ ਘੁੰਮਾਂਗੇ। ਸਾਡੀ ਪ੍ਰਾਪਰਟੀ ਉੱਨੀ ਸੌ ਅੱਸੀ ਦੀ ਹੈ।
ਇੱਕ ਮਿੰਟ, ਨਾ ਹੋਵੇ ਤੁਹਾਡੀ ਇਹ ਉੱਨੀ ਸੌ ਅੱਸੀ ਦੀ ਹੋਵੇ, ਉਸ ਅਗਰ ਜ਼ਰੂਰੀ ਥੋੜਾ ਵੀ ਉੱਨੀ ਸੌ ਅੱਸੀ ਚ ਕੁਝ ਨਾ ਹੋਇਆ ਉਹ ਤਾਂ ਬਾਅਦ ਚ ਕੁਝ ਹੋ ਜਾਏ। ਅੱਜ ਜੇ ਇੱਕ ਸੌ ਤਿੰਨ ਨੰਬਰ ਕਮਰੇ ਤੁਸੀਂ ਰਜਿਸਟਰ ਕਿਉਂ ਨਹੀਂ ਮੇਨਟੇਨ ਕਰ ਰਹੇ ਜੀ?
ਸਰ, ਅਸੀਂ ਆਪ ਥੋੜਾ ਚਲਾ ਰਹੇ ਹਾਂ, ਅਸੀਂ ਤੇ ਲੀਜ਼ਰ ਚਲਾ ਰਹੇ ਹਾਂ। ਇਸ ਗੱਲ ਦਾ ਜਵਾਬ ਲੀਜ਼ਰ ਦੇਗਾ, ਅਸੀਂ ਥੋੜਾ ਦੇਵਾਂਗੇ।
ਚਲੋ ਲੀਜ਼ਰ
ਮਾਲਕ ਨੇ ਲੀਜ਼ ਤੇ ਦੇ ਦਿੱਤੀ, ਸਾਡੇ ਕੋਲ ਲੀਜ਼ ਦੇ ਡਾਕੂਮੈਂਟ ਉਹਦੇ ਵਿੱਚ ਲਿਖਿਆ ਕਿਸੇ ਤਰ੍ਹਾਂ ਦੀ ਕੋਈ ਗਲਤ ਕੰਮ ਹੁੰਦਾ ਤੇ ਲੀਜ਼ਰ ਜ਼ਿੰਮੇਵਾਰ ਹੈ।
ਉਹਦੇ ਸਾਡੇ ਕੋਲ ਜਿਹੜੇ ਡਾਕੂਮੈਂਟ ਨੇ, ਜਿਹੜੇ ਲੀਜ਼ਰ ਦੇ ਕਾਗਜ਼ ਪੇਪਰ ਸਾਈਨ ਕਰਾਏ, ਉਹ
ਚਲੋ ਤੁਸੀਂ ਇਹ ਆਪਣਾ ਉੱਥੇ ਤੁਸੀਂ
ਡਾਕੂਮੈਂਟ ਹਿਸਾਬ ਨਾਲ ਚੱਲਦੇ ਆ।
ਚ ਨੋਟਿਸ ਹੈ ਲਿਖਿਆ, ਨੋਟ ਕੀਤਾ ਸਰ।
ਤੁਸੀਂ ਦੇਖੋ, ਤੁਹਾਡੇ ਕੋਲ ਇਹ ਰੈਮੇਡੀ ਹੈਗੀ ਹੈ ਕਿ ਤੁਸੀਂ ਉੱਥੇ ਜਾ ਕੇ ਕੰਪੀਟੈਂਟ ਅਥਾਰਟੀ ਕੋਲ ਆਪਣੇ ਡਾਕੂਮੈਂਟਸ ਦਿਓ, ਉੱਥੇ ਦਿਓ।
ਨਹੀਂ, ਹਾਂਜੀ ਸਰ, ਉਹ ਅਸੀਂ ਸਾਰਾ ਕੁਝ ਦਿਆਂਗੇ ਉੱਪਰ, ਪਰ ਜਿਹੜਾ ਫਰੀਜ਼ਿੰਗ ਦਾ ਤੁਸੀਂ ਕੀਤਾ ਅੱਜ, ਇਹਦੇ ਲਈ ਟਾਈਮ ਤਾਂ ਦਿਓ ਨਾ, ਕੋਈ ਨੋਟਿਸ ਪੀਰੀਅਡ ਤਾਂ ਦਿਓ
ਹਾਂ, ਉਹ ਤੁਹਾਡਾ ਦੇਖੋ, ਫਰੀਜ਼ਿੰਗ ਦਾ ਤਾਂ ਕਰਦੇ ਇਸ ਤੋਂ ਬਾਅਦ ਹੀ ਨਾ ਤੁਹਾਡਾ ਟਾਈਮ ਦਾ ਨਾ ਤੁਸੀਂ ਉੱਥੇ ਜਾ ਕੇ ਦਿਓ।
ਸਰ। ਫਰੀਜ਼ ਕਰਕੇ ਤੁਸੀਂ ਤਾਂ ਇੱਕ ਵਾਰੀ ਪ੍ਰਾਪਰਟੀ ਬਦਨਾਮ ਕਰਤੀ ਬਾਜ਼ਾਰ 'ਚ, ਇੱਕ ਵਾਰੀ ਪ੍ਰਾਪਰਟੀ ਬਦਨਾਮ ਕਰਤੀ
ਬਸ ਦੇਖੋ ਸਰ, ਰੋਟੀ ਖਾਣੀ ਦੇਖੋ, ਬੰਦੇ ਦੀ
ਮੇਰੀ ਇੱਕ
ਤੁਸੀਂ ਕਿ ਇਹ
ਰੋਟੀ ਹੈ।
ਮਿੰਟ ਗੱਲ ਸੁਣੋ,
ਪ੍ਰਾਪਰਟੀ ਫਰੀਜ਼ ਹੈ ਜੀ, ਇਹਦਾ ਕੁਝ ਨਹੀਂ ਹੋ ਸਕਦਾ। ਪਰ ਜਦੋਂ ਤੁਸੀਂ ਕੋਈ ਨੋਟਿਸ ਪੀਰੀਅਡ ਦਾ ਟਾਈਮ ਤਾਂ ਦੋਗੇ
ਅੱਜ ਇੱਕ ਬੰਦਾ ਜੇਲ੍ਹ ਚੋਂ ਨਿਕਲਿਆ ਹੋਵੇ ਤਾਂ ਉਹਨੂੰ ਕੋਈ ਕੰਮ ਦਿੰਦਾ?
ਕਿੰਨੇ ਨੋਟਿਸ ਦੇਣਾ?
ਭਾਜੀ, ਕੋਈ ਨਹੀਂ ਦਿੰਦਾ।
ਸਰ, ਨੋਟਿਸ ਦਿਓਗੇ ਤਾਂ ਤਾਂ ਹੀ ਗੱਲ ਕਰਾਂਗੇ ਕਿ ਸਰ ਸਾਨੂੰ ਕੌਣ ਦੱਸੇਗਾ?
ਨੋਟਿਸ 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 ਤੁਹਾਨੂੰ ਕੰਪੀਟੈਂਟ ਅਥਾਰਟੀ ਨੇ ਦੇਣਾ, ਤੁਸੀਂ ਉੱਥੇ ਜਾਏਗਾ।
ਇੱਕ ਮਿੰਟ, ਗੁੱਸਾ ਨਾ ਮੰਨਣਾ, ਤੁਸੀਂ ਆਪਣੇ ਘਰ ਬੈਠੇ ਹੋ, ਮੈਂ ਸਵੇਰੇ ਉੱਠ ਕੇ ਆਵਾਂ, ਤੁਸੀਂ ਮੇਰੀ ਗੱਡੀ ਚੋਰੀ ਕਰ ਲਈ ਹੈ, ਤੇ ਕਹਿਣਾ ਮੈਂ ਤਾਂ ਹੈ ਨਹੀਂ ਤੇ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਹਾਂ,
ਵੀਸੀ ਅਟੈਂਡ ਕੀਤੀ ਇਹਨਾਂ ਨੇ ਜੇ ਤੇ ਵੀਸੀ ਦੇ ਆਪਾਂ ਉਹ ਦੱਸਿਆ ਉਹਨਾਂ ਨੂੰ ਦੱਸਿਆ ਨਹੀਂ।
ਕਿਉਂ ਤਾਂ ਤੁਸੀਂ ਉਦੋਂ ਕਿਉਂ ਨਹੀਂ ਦੱਸਿਆ?
ਸਰ ਉਹਨਾਂ ਨੇ ਸਰ ਸਾਰਾ ਕੁਝ ਦੱਸਿਆ, ਉਹਨਾਂ ਨੇ ਕਿਹਾ ਸਾਨੂੰ ਵੀ
ਸਰ, ਦੱਸਿਆ ਸਰ, ਸੁਣ।
ਤੁਸੀਂ ਕੀਤੀ ਹੈ ਨਾ, ਇੱਕ ਮਿੰਟ ਇੱਕ ਮਿੰਟ, ਤੁਸੀਂ ਵੀਸੀ
ਤੁਸੀਂ ਪੇਪਰ ਐਸਐਸਪੀ ਸਾਹਿਬ ਨੂੰ ਦਿਓ, ਅਸੀਂ ਗਏ ਲੈ ਕੇ ਸਾਰਾ ਕੁਝ ਗਏ, ਉਹ
ਸਾਰੇ ਪੇਪਰ
ਅਟੈਂਡ ਕੀਤੀ ਹੈ ਨਾ,
ਮਿਲਦੇ ਨਹੀਂ।
ਨਹੀਂ ਨਹੀਂ, ਇਹ ਸਾਰੇ
ਤੇ
ਬਿਲਕੁਲ ਕੀਤੀ
ਪੇਪਰ ਐਸਪੀ ਸਾਹਿਬ ਕੋਲ ਪਏ ਨੇ, ਸੋਤਾ ਸਾਹਿਬ ਕੋਲ ਵੀ ਸਾਰੇ ਪੇਪਰ
ਫਿਰ ਉਹ ਕੰਪੀਟੈਂਟ ਅਥਾਰਟੀ ਨੇ ਤਾਂ ਆਪਣੀ ਸਾਰਾ ਕੰਮ ਪੂਰਾ ਕਰ ਲਿਆ ਤੁਹਾਡਾ।
ਸਰ, ਉਹ ਤੇ ਡਾਕੂਮੈਂਟ ਦਿੱਤੇ ਨੇ ਸਾਰੇ ਸਰ, ਡਾਕੂਮੈਂਟ ਦੇ ਕੇ ਆਏ ਆ, ਰਜਿਸਟਰੀ ਦੇ ਪੇਪਰ
ਡਾਕੂਮੈਂਟ ਸਾਰੇ ਸੋਤਾ ਸਾਹਿਬ ਕੋਲ ਪਏ ਹੋਏ ਨੇ।
ਸਾਰੀ ਸਾਰੀ ਰਜਿਸਟਰੀ ਦੇ ਸਰ ਦਿਖਾ ਕੇ ਐਸੇ ਕਿੱਥੇ ਕੋਲ ਚੱਲੀਏ ਦੱਸੋ।
ਦੇ ਕੇ ਆਏ ਆ, ਹਰ ਚੀਜ਼ ਉਹਦੇ। ਅਗਰ ਉਹ ਚੀਜ਼ ਨੂੰ ਦੇਖ ਕੇ ਤੁਸੀਂ ਫਿਰ ਵੀ ਫਰੀਜ਼ ਕਰੋਗੇ ਤੇ ਫਿਰ ਕੌਣ ਜ਼ਿੰਮੇਦਾਰ?
ਫਰੀਜ਼ ਤਾਂ ਦੇਖੋ, ਜਦੋਂ ਤੁਹਾਡੀ ਇੱਕ ਇੱਕ ਮਿੰਟ ਇੱਕ ਮਿੰਟ, ਜਦੋਂ ਤੁਹਾਡੀ ਵੀਸੀ ਇੱਕ ਕੰਪੀਟੈਂਟ ਅਥਾਰਟੀ ਨਾਲ ਉਹਨਾਂ ਦੇ ਜੁਆਇੰਟ ਕਮਿਸ਼ਨਰ ਨਾਲ ਹੋ ਰਹੀ ਹੈ, ਤੁਸੀਂ ਉੱਥੇ ਆਪਣੇ ਆਪ ਨੂੰ ਨਹੀਂ ਸਾਬਤ ਕਰ ਪਾਏ ਤੇ ਤਾਂ ਹੀ ਉਹਨਾਂ ਨੇ
ਸਰ ਡਾਕੂਮੈਂਟ ਦੇਣ ਤੋਂ ਬਾਅਦ ਫਰੀਜ਼ ਕਰ ਦੋਗੇ ਸਰ?
ਕਿਸ ਤਰ੍ਹਾਂ ਸਾਬਤ
ਸਾਡੀ ਫੋਨ
ਆਪਣੀ
ਕਰੀਏ ਸਰ?
ਤੇ ਸਰ ਵੀਡੀਓ ਕਾਲਿੰਗ ਦੇ ਵਿੱਚ
ਕੋਈ ਸੁਣੇਗਾ ਤੇ ਸਾਬਤ ਕਰਾਂਗੇ।
ਤੇ ਵੀਡੀਓ ਕਾਲਿੰਗ ਤੇ ਹੀ ਹੋਣੀ ਹੈ ਨਾ, ਤੁਸੀਂ ਪਰਸਨਲੀ ਵੀ ਜਾ ਸਕਦੇ ਹੋ।
ਤੇ ਸਰ ਡਾਕੂਮੈਂਟ ਦਿਖਾਏ ਨੇ ਉਹਨਾਂ ਉਹਨਾਂ ਨੇ ਕਿਹਾ ਕਿ
ਇੱਧਰ ਆਓ,
ਪੰਦਰਾਂ ਵਾਰੀ
ਆਈਓ ਨੂੰ ਪੇਪਰ ਦਿਓ, ਅਸੀਂ ਦਿੱਤੇ ਨੇ, ਅਸੀਂ ਪੇਪਰ ਦਿੱਤੇ ਨੇ।
ਇੱਧਰ ਆਓ, ਉਹ ਇੱਧਰ ਆਓ ਮਹਾਰਾਜ, ਆਹ ਐਡਰੈਸ ਹੈਗਾ। ਤੁਸੀਂ ਇੱਥੇ ਇਹ ਤੇ ਤੁਸੀਂ ਇਹ ਇਹ ਤੁਸੀਂ
ਨਹੀਂ ਸਰ, ਇਹ ਤਾਂ ਰਸਤਾ ਸਾਨੂੰ ਵੀ ਦੇਖੋ ਪਤਾ ਇਹ
ਸਰ। ਇੱਥੇ ਬਟਾਲੇ
ਪਰਸਨਲੀ ਵੀ ਜਾ ਸਕਦੇ ਹੋ।
ਇਹ ਤੁਸੀਂ ਇੱਕ ਮਿੰਟ, ਇਹ ਪ੍ਰਾਪਰਟੀ ਬਦਨਾਮ ਕਰ
ਨਹੀਂ ਕਿਸੇ ਨੇ ਸਾਡਾ ਸੁਣਿਆ, ਇੱਥੇ ਕੌਣ ਸੁਣੇਗਾ ਦੱਸੋ? ਬਟਾਲੇ ਨਹੀਂ ਸੁਣਿਆ, ਸੋਲਾਂ ਚੱਕਰ ਲਾਏ ਆ।
ਕੋਈ ਗੱਲ ਨਹੀਂ ਕਿ
ਸੋਨੂੰ ਕਿੱਥੇ ਆ?
ਇਹ ਕੋਈ ਤਰੀਕਾ ਨਹੀਂ ਹੈਗਾ।
ਭਾਈ ਰੁਕ ਜਾ ਇੱਕ ਮਿੰਟ, ਰੁਕ ਜਾ, ਅੰਦਰ ਆਓ ਤੁਸੀਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਲਬੀਰ ਸਿੰਘ ਜੀ,
ਤੇ ਕਿੱਥੇ ਹੋਟਲ ਆ ਜੀ ਤੁਹਾਡਾ?
ਮੇਰਾ ਅਜੀਤ ਨਗਰ ਜੀ।
ਹਾਂਜੀ, ਤੇ ਅੱਜ ਇੱਥੇ ਬਟਾਲਾ ਪੁਲਿਸ ਆਈ ਹੈ ਤੁਹਾਡੇ ਕੋਲ, ਕੀ ਗੱਲਬਾਤ ਹੋਈ ਹੈ ਜੀ ਉਹਨਾਂ ਦੇ ਨਾਲ?
ਹਾਂਜੀ ਹਾਂਜੀ। ਮੈਂ ਹੋਟਲ ਦੋ ਹਜ਼ਾਰ ਬਾਈ ਚ ਪੱਚੀ ਫਰਵਰੀ ਪੱਕੇ ਕਿਰਾਏਨਾਮੇ ਨਾਲ ਸੰਦੀਪ ਕੁਮਾਰ ਪੁੱਤਰ ਛੱਜੂ ਰਾਮ ਨੂੰ ਕਿਰਾਏ ਤੇ ਦਿੱਤਾ ਸੀ।
ਹਾਂਜੀ,
ਉਹ ਵੀ ਤੁਹਾਨੂੰ ਡਾਕੂਮੈਂਟ।
ਠੀਕ ਹੈ, ਸਾਰਾ ਮੇਰੇ ਕੋਲ ਡਾਕੂਮੈਂਟ ਪਏ ਨੇ, ਸਾਰੇ ਡਾਕੂਮੈਂਟ ਮੈਂ ਅੱਜ ਤੋਂ ਮਤਲਬ ਕਿ ਜ- ਤਕ- ਤਕਰੀਬਨ
ਤਿੰਨ ਮਹੀਨੇ ਚਾਰ ਮਹੀਨੇ ਹੋ ਗਏ, ਤੰਗ ਹੋ ਗਏ
ਤਿੰਨ ਮਹੀਨੇ ਹੋ ਗਏ ਨੇ
ਚਾਰ ਮਹੀਨੇ
ਸਰ।
ਜਦੋਂ ਦਾ ਜਦੋਂ ਦਾ ਇਹਨਾਂ ਨੇ ਕੀਤਾ।
ਤੰਗ ਹੋ ਗਏ ਆ। ਮੈਨੂੰ ਇਹਨੇ ਮੈਨੂੰ ਐਸਐਸਪੀ ਸਾਹਿਬ ਨੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਉਹਨੇ ਖੂਨ ਦੇ ਅਥਰੂ ਰਵਾਏ ਆ। ਬਿਲਕੁਲ ਚਾਰ ਮਹੀਨੇ ਮੈਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ। ਮੈਂ ਜਦ ਤੱਕ ਹੋਟਲ ਇੱਕ ਕਿਰਾਏ ਤੇ ਦਿੱਤਾ ਹੋਇਆ ਵਾ, ਤੇ ਮੈਨੂੰ ਦੱਸੋ ਮੇਰਾ ਇਹ ਚ ਕੀ ਲੈਣਾ ਦੇਣਾ ਹੈਗਾ? ਤੁਹਾਡਾ ਇੱਕ ਮਾਲ ਹੈ ਇੱਥੇ ਅੰਮ੍ਰਿਤਸਰ ਚ ਇੱਕ ਮਾਲ ਹੈ, ਉਹ ਚ ਸੌ ਦੁਕਾਨ ਹੈ।
ਪਰ ਜੇਕਰ ਅਸੀਂ ਜੇਕਰ ਅਸੀਂ ਗੱਲ ਕਰੀਏ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਤਸਕਰ ਰਹਿ ਕੇ ਗਏ ਨੇ, ਉਹਨਾਂ ਦਾ ਤੁਸੀਂ ਆਈਡੀ ਨਹੀਂ ਲਾਈ ਜੀ।
ਮੈਂ ਤੁਹਾਨੂੰ ਉਹੀ ਇੱਕ ਬੇਨਤੀ ਕਰਦਾ ਪਿਆ, ਇੱਕ ਮਾਲ ਹੈ, ਮਾਲ ਦੇ ਵਿੱਚ ਸੌ ਦੁਕਾਨ ਹੈ ਜੀ, ਉਹਦੇ ਵਿੱਚ ਕੋਈ ਗੈਂਗਸਟਰ ਸ਼ਾਪਿੰਗ ਕਰਨ ਚੱਲ ਜਾਂਦਾ, ਤੁਸੀਂ ਮਾਲ ਦੇ ਮਾਲਕ ਨੂੰ ਫੜ ਲੋਗੇ ਜੀ? ਮੇਰਾ ਕੀ ਲੈਣਾ ਦੇਣਾ? ਤੁਸੀਂ ਕਰਨਾ ਹੈ ਜੇ ਕਾਰਵਾਈ ਕਰਨੀ ਹੈ, ਇੱਕ ਲੀਜ਼ਰ ਨਾ ਕਰੋ ਮੇਰੇ। ਮੈਂ ਲੀਜ਼ਰ ਜਿਹਨੂੰ ਦਿੱਤਾ, ਮੇਰੇ ਕੋਲ ਪੱਕਾ ਕਿਰਾਏਨਾਮਾ,
ਉਹ ਕਹਿੰਦੇ ਉਹ ਕਹਿੰਦੇ ਨੇ ਕਿ ਜੇਕਰ
ਮੈਨੂੰ ਕੋਈ ਨੋਟਿਸ ਨਹੀਂ ਆਇਆ ਜੀ, ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ।
ਸਰ ਜਿਸ ਤਰ੍ਹਾਂ ਤੁਸੀਂ ਸੁਣ
ਮੈਨੂੰ ਸਿੱਧਾ ਮੇਰਾ ਪਰਚੇ ਦੇ ਵਿੱਚ ਨਾਮ ਪਾਇਆ ਗਿਆ, ਝੂਠਾ ਬੇਬੁਨਿਆਦ ਨਾਮ ਪਾਇਆ ਗਿਆ। ਕੋਈ ਇਹ ਚ ਲੈਣਾ ਨਹੀਂ। ਮੈਂ ਕੋ- ਆਪਣਾ ਸਤਾਈ ਅਕਤੂਬਰ ਦੀ ਗੱਲ ਹੈ, ਮੈਂ ਚਾਰ ਪੰਜ ਦਿਨ ਲਗਾਤਾਰ ਲਗਾਤਾਰ ਹੀ ਵੀਹ ਵੀਹ ਜਣੇ ਹੋਟਲ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਆਪਾਂ ਉੱਥੇ ਜਾਂਦੇ ਰਹੇ ਆ ਬਟਾਲੇ ਐਸਐਸਪੀ ਸਾਹਿਬ ਨੂੰ ਮਿਲਣ। ਇਹਨਾਂ ਨੇ ਕਦੀ ਵੀ ਮੈਨੂੰ ਉੱਥੇ ਨਾ ਮਿਲੇ ਨੇ ਤੇ ਨਾ ਸਾਡੀ ਗੱਲ ਸੁਣੀ ਹੈ। ਮੈਂ ਉੱਥੇ ਡੀਆਈਜੀ ਸਾਹਿਬ ਕੋਲ ਵੀ ਪੇਸ਼ ਹੋਇਆ, ਮੈਂ ਆਪਣੀ ਇਨਕੁਆਇਰੀ ਵੀ ਲਾਈ ਹੈ। ਉਹਨਾਂ ਨੇ ਆਪਣੇ ਐਸਪੀ ਸਹੋਤਾ ਸਾਹਿਬ ਜੀ ਨੂੰ ਇਨਕੁਆਇਰੀ ਮੇਰੀ ਅਹ, ਕੀਤੀ, ਮਾਰਕ ਕੀਤੀ ਹੈ। ਕੋਈ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਵੀ। ਪੰਜਾਹ ਵਾਰੀ ਗਏ ਆ, ਥੱਲੇ ਦੇ ਸਾਰੇ ਅਫਸਰ ਸਭ ਜਾਣਦੇ ਆ, ਮੇਰਾ ਕਿਸੇ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਮੈਨੂੰ ਬਸ ਝੂਠਾ ਇਹਦੇ ਵਿੱਚ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਬਹੁਤ ਜ਼ਿਆਦਾ।
ਪ੍ਰਾਪਰਟੀ ਕਦੋਂ ਦੀ ਆ ਵੀ ਦੱਸੋ, ਪ੍ਰਾਪਰਟੀ ਕਦੋਂ ਤੁਹਾਡੀ?
ਹੋਟਲ ਦੇ ਮਾਲਕ ਹੋ, ਜੇਕਰ ਲੀਜ਼ ਤੇ ਦਿੱਤਾ ਤਾਂ ਤੁਹਾਡਾ ਫਰਜ਼ ਬਣਦਾ ਕਿ ਧਿਆਨ ਰੱਖਣਾ ਕਿ ਸਾਡੇ
ਭਾਜੀ, ਨੱਬੇ ਪਰਸੈਂਟ ਹੋਟਲ, ਨੱਬੇ ਪਰਸੈਂਟ ਹੋਟਲ ਅੰਮ੍ਰਿਤਸਰ ਦੇ ਵਿੱਚ, ਨੱਬੇ ਪਰਸੈਂਟ ਨੱਬੇ ਪਰਸੈਂਟ ਹੋਟਲ ਜਿਹੜੇ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਕਿਰਾਏ ਤੇ ਹੈਗੇ ਨੇ।
ਕਿਰਾਏ ਤੇ ਦੇਤੀ ਤੇ ਕਿਰਾਏਦਾਰ ਦੇ ਗੱਲੇ ਤੇ ਜਾ ਕੇ ਬਹਿ ਜਾਂਗੇ।
ਮੈਨੂੰ ਦੱਸੋ ਅੱਜ ਕਿਹੜਾ, ਮੈਨੂੰ ਦੱਸੋ ਮਾਲਕ ਕਿਰਾਏਦਾਰ ਦੇ ਕੋਲ ਜਾ ਕੇ ਬਹੇਗਾ ਜੀ? ਮੈਨੂੰ ਦੱਸੋ, ਮੈਂ ਹੋਰ ਮੇਰਾ ਕੱਪੜੇ ਦੀ ਦਲਾਲੀ ਦਾ ਕੰਮ ਹੈ, ਮੈਂ ਉਹ ਵੇਖਾਂਗਾ ਕਿ ਮੈਂ ਇੱਥੇ ਆ ਕੇ ਬਵਾਂਗਾ? ਮੈਂ ਹਾਂਜੀ ਸ਼ਹੀਦਾਂ ਸਾਹਿਬ ਜਾਣਾ, ਸ਼ਹੀਦਾਂ ਤੋਂ ਮੈਂ ਆਇਆ, ਪੰਦਰਾਂ ਦਿਨੀ ਵੀਹ ਦਿਨੀ ਮੈਂ ਚੱਕਰ ਲਾ ਗਿਆ, ਬਸ ਆਪਣੀ ਪ੍ਰਾਪਰਟੀ ਵੇਖਣ ਆਇਆ। ਇਹਦੇ ਵਿੱਚ ਮੇਰਾ ਕੀ ਲੈਣਾ ਦੇਣਾ ਜੀ?
ਡੀਐਸਪੀ ਸਾਹਿਬ ਆਏ, ਉਹ ਇੱਕ ਸੌ ਤਿੰਨ ਨੰਬਰ ਕਮਰੇ ਦਾ ਜ਼ਿਕਰ ਕਰੀਏ, ਇੱਕ ਸੌ ਤਿੰਨ ਨੰਬਰ ਕਮਰੇ।
ਭਾਜੀ ਵੇਖੋ, ਮੇਰੀ ਗੱਲ ਸੁਣੋ, ਇੱਥੇ ਹੋਟਲ 'ਚ ਸਤਾਈ ਰੂਮ ਹੈ। ਹੁਣ ਦੇਖੋ ਗੈਸਟ ਆਇਆ ਵਾ, ਸਮਾਨ ਲੈ ਕੇ ਉੱਤੇ ਗਿਆ, ਮੈਂ ਸਾਰੇ ਕਮਰਿਆਂ ਦੀ ਮੈਂ ਥੋੜੀ ਚੈਕਿੰਗ ਕਰਨੀ ਹੈ। ਜੇ ਕੋਈ ਗੁਨਾਹਗਾਰ ਹੈ ਜਾਂ ਕੁਝ ਹੈ ਕਿਸੇ ਤਰ੍ਹਾਂ ਦਾ, ਤੇ ਮੇਰਾ ਲੀਜ਼ਰ ਹੈ। ਆ ਵੀ ਇੱਕ ਮਿੰਟ ਇੱਧਰ ਆਓ ਜੀ, ਆ ਵੀ ਲੀਜ਼ਰ ਦੇ ਨਾਲ ਅਸੀਂ, ਇਹ ਉਹਦਾ ਮੁਲਾਜ਼ਮ ਹੈ, ਠੀਕ ਹੈ, ਇਹਨੂੰ ਹੁਣ ਇੱਥੇ ਕੰਮ ਤੇ ਰੱਖਿਆ, ਮੈਂ ਅੱਗੋਂ ਕੰਪਨੀ ਨਾਲ ਕਰਦਾ ਪਿਆ ਜੀ, ਕੰਮ ਕਰਦਾ ਪਿਆ। ਹੁਣ ਦੱਸੋ ਮੇਰਾ ਇਹ 'ਚ ਕੀ ਲੈਣਾ ਦੇਣਾ? ਆਪਾਂ ਹੋਟਲ ਇਹ ਵੀ ਨਾਲ ਸੀ, ਆਪਾਂ ਦੋ ਦੋ ਹਜ਼ਾਰ ਬਾਈ ਦੇ ਵਿੱਚ ਪੱਚੀ ਫਰਵਰੀ ਨੂੰ ਉਹਨਾਂ ਨੂੰ ਲੀਜ਼ ਤੇ ਦੇ ਦਿੱਤਾ। ਉਸ ਤੋਂ ਬਾਅਦ ਫਿਰ ਆਪਾਂ ਤੇਈ 'ਚ ਵੀ ਲੀਜ਼ ਲਿਖੀ ਹੈ, ਚੌਵੀ 'ਚ ਵੀ ਲਿਖੀ ਹੈ, ਸਾਈਨ ਉਹਦੇ ਕੀਤੇ ਪਏ। ਮੇਰਾ ਇਹ 'ਚ ਕੀ ਦੋਸ਼ ਹੈ? ਮੇਰਾ ਕੀ ਲੈਣਾ ਦੇਣਾ?
ਕਹਿੰਦੇ ਅਟੈਚਮੈਂਟ ਨੋਟਿਸ ਲਾ ਕੇ ਕਹਿੰਦੇ ਜਲਦੀ ਪੂਰਾ ਹੋਟਲ ਨੂੰ ਫਰੀਜ਼ ਵੀ ਕੀਤਾ ਜਾਵੇਗਾ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਕਹਿੰਦਾ ਧੱਕੇਸ਼ਾਹੀ ਹੈ ਪੁਲਿਸ ਦੀ, ਹੋਰ ਕੁਝ ਵੀ ਨਹੀਂ ਹੈਗਾ। ਮੈਨੂੰ ਜਾਣ ਕੇ ਇਹਦੇ ਵਿੱਚ ਫਸਾਇਆ ਜਾਣ ਡਿਆ ਕਿ ਮੈਂ ਹੋਟਲ ਦਾ ਮਾਲਕ ਆ ਤੇ ਮੇਰੇ ਤੋਂ ਕੁਝ ਮਿਲ ਜੇ। ਮੈਨੂੰ ਜਾਣ ਕੇ ਮੈਂ ਮੈਂ ਤੁਹਾਨੂੰ ਕਹਿ ਰਿਹਾ, ਜੇ ਮੈਨੂੰ ਮੈਨੂੰ ਇਹ ਚ ਫਸਾਣਾ, ਮੈਂ ਮੈਨੂੰ ਦੱਸੋ, ਇੱਕ ਮਾਲ ਹੈ ਅੰਮ੍ਰਿਤਸਰ ਮਾਲ ਹੈ, ਓਮੈਕਸ ਮਾਲ ਹੈ, ਉਹਨੂੰ ਫਸਾਓ ਜਾ ਕੇ ਉਹਦੇ ਵਿੱਚ ਜੇ ਕੋਈ ਕੋਈ ਕਰਦਾ ਤੇ।
ਕੋਈ ਗੁਨਾਹ ਥੋੜੀ ਹੈ ਮਾਲਕ।
ਕਹਿੰਦੇ ਆ ਕਿ ਪ੍ਰਾਪਰਟੀ
ਇਹ ਜਾਇਦਾਦ
ਇਹ ਜਾਇਦਾਦ ਮੇਰੇ ਕੋਲ ਪੁਸ਼ਤਾਦੀ ਹੈ, ਮੈਨੂੰ ਬਾਪ ਦਾਦੇ ਤੋਂ ਮਿਲੀ ਹੈ, ਮੇਰੀ ਮਾਂ ਨੇ ਮੇਰੇ ਨਾਂ ਤੇ ਕੀਤੀ ਹੈ, ਮੈਂ ਆਪਣਾ ਕਰਜ਼ਾ ਲੈ ਕੇ ਬਣਾਈ ਹੈ, ਕਰਜ਼ੇ ਦਾ ਪ੍ਰੂਫ ਹੈ ਮੇਰੇ ਕੋਲ। ਮੇਰੇ ਕੋਲ ਮੇਰੇ ਜਿਹੜੀ ਰਜਿਸਟਰੀ ਹੈ, ਜਿਹੜੀ ਮੈਂ ਆਪਣੇ ਮਾਂ ਕੋਲ ਵਸੀਅਤ ਲਈ ਹੈ, ਵਿਰਾਸਤ ਲਈ ਹੈ, ਉਹਦਾ ਪ੍ਰੂਫ ਹੈ, ਇੱਕ ਇੱਕ ਡਾਕੂਮੈਂਟ ਹੈ ਮੇਰੇ ਕੋਲ।
ਤੁਸੀਂ ਪੁਲਿਸ ਦੇ ਅਧਿਕਾਰੀਆਂ ਨੂੰ ਮਿਲੋ
ਸਾਰੇ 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 ਡਾਕੂਮੈਂਟ।
ਦੱਸ ਦੋ, ਪੂਰੇ ਪੂਰੇ ਖਾਨਦਾਨ ਦੇ ਚਾਰ ਭਰਾਵਾਂ ਦਾ ਖਾਨਦਾਨ ਹੈਗਾ, ਇੱਕ ਐਫ ਆਈ ਆਰ ਚੈੱਕ ਕਰਾ ਦਿਓ ਭਾਵੇਂ ਪੰਜਾਹ ਸਾਲਾਂ 'ਚ, ਸੌ ਸਾਲਾਂ 'ਚ।
ਮੈਂ ਕਹਿੰਦਾ ਇੱਕ ਨਹੀਂ ਚਵੀ ਵੀਹ ਦੀ ਛੋਟੀ
ਦਰਬਾਰ ਸਾਹਿਬ ਦੇ ਬਾਹਰ ਖਿਲਾਰ ਕੇ ਗੋਲੀ ਮਾਰ ਦਿਓ ਭਾਵੇਂ ਦਰਬਾਰ ਸਾਹਿਬ ਦੇ ਬਾਹਰ, ਜੇ ਇੱਕ ਪਰਸੈਂਟ ਵੀ ਨਿਕਲ ਆਵੇ ਬੰਦਾ। ਐਵੇਂ ਨਜਾਇਜ਼ ਚਾਹੁੰਦੇ ਹੋ, ਕਿੱਥੇ ਸਿਰ ਮਾਰੀਏ ਯਾਰ, ਕੋਈ ਸੁਣਦਾ ਹੀ ਨਹੀਂ ਹੈਗਾ। ਸੋਲਾਂ ਚੱਕਰ ਬਟਾਲੇ ਲਾਏ ਨੇ, ਉਹ ਬੰਦਾ ਇਹੋ ਜਿਹਾ ਐਸਐਸਪੀ, ਉਹਦਾ ਪਤਾ ਨਹੀਂ ਕੀ ਹਿਸਾਬ ਹੈ, ਸਾਨੂੰ ਉਹ ਮਿਲਿਆ ਤੱਕ ਨਹੀਂ ਇੱਕ ਵਾਰੀ ਵੀ ਉਹਨੇ ਸਾਡੀ ਸੁਣੀ।
ਸਰਕਾਰ ਕਹਿੰਦੀ ਵਪਾਰ ਕਰੋ ਕੋਈ।
ਤੇ ਕਾਹਦਾ ਕਰੀਏ ਵਪਾਰ? ਮੈਂ ਕਦੀ ਨਹੀਂ ਕਰਾਂਗਾ ਜੀ। ਮੈਂ ਉੜੀਸਾ ਤੋਂ ਤੇ ਸ਼ਿਫਟ ਹੋਇਆ, ਮੈਂ ਆਪਣੇ ਬੱਚੇ ਲੈ ਕੇ ਹੁਣ ਕੈਨੇਡਾ ਜਾਵਾਂ, ਜਰਮਨੀ ਜਾਵਾਂ, ਆਸਟ੍ਰੇਲੀਆ ਜਾਵਾਂ, ਫਿੜੇ ਮੂੰਹ ਇਹੋ ਜਿਹੇ ਅੰਮ੍ਰਿਤਸਰ ਰਹਿਣ ਦੇ। ਗੁਰੂ ਨਗਰੀ ਕਹਿੰਦੇ, ਗੁਰੂ ਨਗਰੀ ਤੇ ਰਹੀ ਨਹੀਂ ਭਾਜੀ, ਗੁਰੂ ਨਗਰੀ ਦਾ ਬੇੜਾ ਗਰਕ ਕਰ ਰਹੇ, ਜਾਣ ਕੇ ਕਰਦੇ ਪਏ ਨੇ। ਇਹ ਕਹਿੰਦੇ ਵਪਾਰ ਨਾ ਕਰਨ।
ਜਾਣ ਕੇ ਫਸਾਉਂਦੇ ਪਏ ਆ। ਮੈਂ ਕਹਿੰਦਾ ਕਿ ਐਵੇਂ ਹੀ, ਐਵੇਂ ਨਹੀਂ ਜੇ ਇੱਕ ਛੋਟਾ ਜਿਹੜਾ ਮੁਜਰਮ ਵੱਡਾ ਬੰਦਾ, ਜਾਣ ਕੇ ਫਸਾਉਂਦੇ ਪਏ ਨੇ। ਚਾਰ ਮਹੀਨੇ ਹੋ ਗਏ ਆ, ਮੈਨੂੰ ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ, ਇੰਨੀ ਕੁ ਹਰਾਸਮੈਂਟ ਕੀਤੀ ਗਈ ਹੈ ਕਿ ਮੈਂ ਪ੍ਰਮਾਤਮਾ ਜਾਣਦਾ। ਇਹ ਹਾਈ ਕੋਰਟ ਦੇ ਆਰਡਰ ਆ, ਪਹਿਲੀ ਤਰੀਕੇ ਹਾਈ ਕੋਰਟ ਨੇ ਮੈਨੂੰ ਬੇਲ ਦਿੱਤੀ ਹੈ। ਤੁਸੀਂ ਜੱਜ ਸਾਹਿਬ ਦੇ ਆਰਡਰ ਨੂੰ ਆਰਡਰ ਨਹੀਂ ਮੰਨਦੇ, ਮੈਨੂੰ ਇੰਨੇ ਕੁ ਹਰਾਸਮੈਂਟਾਂ ਕੀਤੀਆਂ ਜਾਣ ਡੀਆਂ, ਮੈਨੂੰ ਇੰਨਾ ਕੁ ਝੂਠਾ ਫਸਾਇਆ ਜਾਣ ਡਿਆ, ਜਿੰਨਾ ਮੈਂ ਅੰਦਰੋਂ ਦੁਖੀ ਆ ਪ੍ਰਮਾਤਮਾ ਜਾਣਦਾ, ਮੈਂ ਤਾਂ ਨਾਂ ਲੈ ਕੇ ਜਾ ਸਕਦਾ।
ਅਗਲਾ ਕੀ ਤੁਹਾਡਾ ਰਣਨੀਤੀ, ਕੀ ਸਟੈਪ ਪਿੱਛੇ ਤੇ?
ਮੇਰਾ ਸਟੈਪ ਦੇਖੋ ਜੀ, ਮੈਨੂੰ ਤਾਂ ਜਾਂ ਤੇ ਇਨਸਾਫ ਚਾਹੀਦਾ। ਮੈਂ ਡੀਜੀਪੀ ਸਾਹਿਬ ਕੋਲ ਵੀ ਜਾਣਾ, ਡੀਆਈਜੀ ਸਾਹਿਬ ਕੋਲ, ਮੈਂ ਘੱਟੋ ਘੱਟ ਨਹੀਂ ਤੇ ਪੰਜਾਹ ਵਾਰੀ ਗਿਆ।
ਸਾਨੂੰ ਕੋਈ ਐਸਐਸਪੀ ਸਾਹਿਬ ਨਾਲ ਮਿਲਾ ਦਿਓ, ਤੁਹਾਡਾ ਭਲਾ ਹੋਏਗਾ ਬਟਾਲੇ ਦੇ।
ਮੈਨੂੰ ਦੱਸ ਦਿਓ, ਕੁਝ ਕੁਝ ਵੀ ਕਹਿ ਦੇਣ, ਇੱਕ ਇੱਕ ਪੁਲਿਸ ਦਾ ਛੋਟਾ ਮੁਲਾਜ਼ਮ ਲਿਆਓ। ਡੀਆਈਜੀ ਸਾਹਿਬ ਨੂੰ ਵੀ ਪਤਾ ਕਿ ਮੇਰਾ ਕੋਈ ਰੋਲ ਨਹੀਂ, ਬਸ ਇੱਕ ਐਸਐਸਪੀ ਆਪਣੀ ਜਿੱਦ ਪੁਗਾਉਣ ਦੀ ਕੋਸ਼ਿਸ਼ ਕਰਨ, ਮੈਨੂੰ ਜਾਣ ਕੇ ਇਨਵੋਲਵਮੈਂਟ ਕੀਤੀ ਜਾ ਰਹੀ, ਮੇਰਾ ਹੋਰ ਕੋਈ ਲੈਣਾ ਦੇਣਾ। ਜਦ ਮੈਂ ਮਾਲਕ ਹਾਂ, ਮੈਂ ਮਾਲਕ ਹਾਂ, ਮੈਂ ਲੀਜ਼ਰ ਨੂੰ ਦਿੱਤਾ। ਤੁਸੀਂ ਇਹ ਜਿਹੜੀ ਇੰਟਰਵਿਊ ਕਰਦੇ ਵੇ, ਜਿਹੜਾ ਹੋਟਲ ਕੋਈ ਲੀਜ਼ਰ ਦਾ ਥੋੜੀ ਹੈ, ਮੇਰੇ ਮਾਲਕ ਦਾ। ਤੁਸੀਂ ਲੀਜ਼ਰ ਨਾਲ ਕਰੋ ਗੱਲ ਜਾ ਕੇ, ਮੇਰਾ ਕੀ ਲੈਣਾ ਦੇਣਾ?
ਹਾਂਜੀ ਸਰ, ਅੱਜ ਤੁਸੀਂ ਅੰਮ੍ਰਿਤਸਰ ਪਹੁੰਚੇ ਹੋ ਸਰ, ਕੀ ਮੁੱਖ ਵਜ੍ਹਾ?
ਦੇਖੋ, ਅਹ ਨਸ਼ੇ ਦੇ ਵਿਰੁੱਧ ਸਾਡੇ ਮਾਣਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਵੱਲੋਂ ਅਹ ਕੰਮ ਕਰਦੇ ਹੋਏ, ਉਹਨਾਂ ਦੀ ਹਦਾਇਤਾਂ ਤੇ ਕੰਮ ਕਰਦੇ ਹੋਏ ਔਰ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ, ਬਾਰਡਰ ਰੇਂਜ ਦੇ ਡੀਆਈਜੀ ਸਾਹਿਬ ਸਾਡੇ ਸਤਿੰਦਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਅਸੀਂ ਇੱਕ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਸੌ ਦਸ number F I R lodge ਕੀਤੀ ਸੀਗੀ ਇੱਕੀ ਨੌ ਦੋ ਹਜ਼ਾਰ ਚੌਵੀ ਨੂੰ। ਉਹਦੇ ਤਹਿਤ ਟੋਟਲ ਉਹ 'ਚ ਤੇਈ ਮੁਲਜ਼ਮ ਹੈ, ਜਿਸ 'ਚੋਂ ਤੇਰਾਂ ਅਰੈਸਟ ਕਰ ਚੁੱਕੇ ਹਾਂ ਅਸੀਂ। ਉਹਦੇ ਤਹਿਤ ਅਸੀਂ ਉਹਨਾਂ ਤੋਂ ਇਨੀਸ਼ੀਅਲੀ ਦੋ ਕਿਲੋ ਤੇ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਬੀਐਸਐਫ ਔਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਤੇ ਅਸੀਂ ਉਹ ਰਿਕਵਰੀ ਕੀਤੀ ਸੀ ਔਰ ਮੌਕੇ ਤੇ ਤਿੰਨ ਬੰਦੇ ਫੜੇ ਵੀ ਸੀਗੇ। ਉਹਨਾਂ ਤੋਂ ਅੱਗੇ ਪੁੱਛਗਿੱਛ ਕਰਦੇ ਹੋਏ ਕਿ ਉਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਸੀ ਤੇ ਜਿੱਥੋਂ ਕਿ ਇਹ ਸਾਰਾ ਡਰੋਨ ਦੇ ਜ਼ਰੀਏ, ਡਰੋਨ ਵੀ ਰਿਕਵਰ ਕੀਤਾ ਸੀਗਾ, ਡਰੋਨ ਦੇ ਜ਼ਰੀਏ ਸਾਰਾ ਉੱਥੋਂ ਕਨਸਾਈਨਮੈਂਟਸ ਮੰਗਾਉਂਦੇ ਸੀਗੇ ਤੇ ਉਹਦੇ ਤਹਿਤ ਹੀ ਔਰ ਉਹ ਜਿਹੜੇ ਜਿੰਨੇ ਬੰਦੇ ਹੈਗੇ ਸੀ, ਉਹਨਾਂ ਚੋਂ ਉਹ ਆ ਕੇ ਇਸੇ ਹੋਟਲ ਦੇ ਵਿੱਚ ਠਹਿਰਦੇ ਹੁੰਦੇ ਸੀਗੇ। ਇੱਥੋਂ ਦਾ ਇੱਕ ਸੌ ਤਿੰਨ ਨੰਬਰ ਕਮਰਾ ਸਮਝ ਲਓ ਕਿ ਇੱਕ ਨਸ਼ਾ ਤਸਕਰੀ ਦਾ ਅੱਡਾ ਬਣ ਚੁੱਕਾ ਹੋਇਆ ਸੀਗਾ। ਇੱਥੋਂ ਦੇ ਜਿਹੜੇ ਮਾ- ਮਾਲਕ ਲੀਜ਼ ਵਾਲੇ ਜਾਂ ਹੋਰ ਵੀ ਬੰਦੇ, ਉਹ ਸਾਰੇ ਮੈਨੇਜਰ ਇਹਨਾਂ ਨਾਲ ਰਲੇ ਹੋਏ ਸੀਗੇ, ਇਹਨਾਂ ਕੋਲ ਵੱਧ ਪੈਸੇ ਲੈਂਦੇ ਸੀਗੇ ਔਰ ਵਿਦਆਊਟ ਐਨੀ ਐਂਟਰੀ ਉਹਨਾਂ ਕੋਲ ਕੋਈ ਉਹਨਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਸੀ ਲੈਂਦੇ, ਕੋਈ ਆਈਡੀ ਨਹੀਂ ਸੀ ਲੈਂਦੇ ਔਰ ਉਹਦੇ ਤਹਿਤ ਇਹ ਉਹਨਾਂ ਨੂੰ ਕਮਰੇ ਦੇ ਦਿੰਦੇ ਸੀ ਤੇ ਇੱਥੇ ਬੈਠ ਕੇ ਸਾਰੀ ਸੌਦੇਬਾਜ਼ੀ ਉਹਨਾਂ ਦੀ ਹੁੰਦੀ ਸੀਗੀ। ਇੱਥੋਂ ਹੀ ਅੱਗੇ ਕਨਸਾਈਨਮੈਂਟ ਉਹ ਅੱਗੇ ਸਪਲਾਈ ਕਰਨ ਦੀਆਂ ਯੋਜਨਾਵਾਂ ਬਣਾਉਂਦੇ ਸੀਗੇ ਤੇ ਅ, ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈ, ਉਹਨਾਂ ਨਾਲ ਵੀ ਇਹਨਾਂ ਦਾ ਕੰਟੈਕਟ ਰਹਿੰਦਾ ਸੀਗਾ ਤੇ ਇਸ ਕਰਕੇ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਤਹਿਤ ਹੀ ਹੁਣ ਐਨਡੀਪੀਐਸ ਦੇ ਕੇਸ ਦੇ ਵਿੱਚ ਹੀ ਅੱਗੇ ਅਸੀਂ ਫਰਦਰ ਕਾਰਵਾਈ ਕਰਦੇ ਹੋਏ ਸੈਕਸ਼ਨ ਅਠਾਹਠ ਐਫ ਦੇ ਵਿੱਚ ਇਹਨਾਂ ਨੂੰ ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਹੈ ਐਨਡੀਪੀਐਸ, ਉਹ ਦਿੱਲੀ ਤੋਂ ਅਸੀਂ ਉਹਨਾਂ ਦੇ ਫਰੀਜ਼ਿੰਗ, ਅੱਜ ਹੋਟਲ ਦੇ ਫਰੀਜ਼ਿੰਗ ਆਰਡਰ ਲੈ ਕੇ ਆਏ ਆ। ਅੱਜ ਉਹਦੀ ਫਰੀਜ਼ਿੰਗ ਆਰਡਰ ਦੀ ਸਰਵਿਸ ਲਈ ਆਏ ਆ ਅਸੀਂ।
ਸਰ, ਕਿੰਨੇ ਸਮੇਂ ਤੋਂ ਇਹ ਨਸ਼ਾ ਤਸਕਰ ਸੀਗੇ, ਇਸ ਹੋਟਲ ਦਾ ਸਰ ਇਸਤੇਮਾਲ ਕਰਦੇ ਸੀਗੇ?
ਦੇਖੋ, ਤੁਹਾਨੂੰ ਦੱਸਿਆ ਵੀ ਇੱਕੀ ਨੌ ਦੋ ਹਜ਼ਾਰ ਚੌਵੀ ਨੂੰ ਅਸੀਂ ਕੇਸ ਰਜਿਸਟਰਡ ਕੀਤਾ ਸੀਗਾ ਤੇ ਉਦੋਂ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ ਤੋਂ ਲੈ ਕੇ ਹੀ ਇਹ ਕੰਮ ਕਰਦੇ ਆ ਰਹੇ ਸੀਗੇ ਤੇ ਹੁਣ ਬੰਦੇ ਸਾਡੇ ਕੋਲ ਫੜੇ ਗਏ ਸੀ।
ਹੁਣ ਕਿਹੜੇ ਕਿਹੜੇ ਬੰਦੇ ਜਿਹੜੇ ਇੱਥੇ ਫੜੇ ਗਏ?
ਇਹਦੇ ਵਿੱਚ ਇੱਕ ਪਹਿਲਾਂ ਇਹਨਾਂ ਦੇ ਦੋ ਮੈਨੇਜਰ ਵਿਸ਼ਨੂੰ ਤੇ ਵਿਸ਼ਾਲ ਹੈਗੇ ਸੀਗੇ, ਉਹ ਹੈਗੇ ਸੀ। ਇੱਕ ਸੰਜੇ ਇਹਨਾਂ ਦਾ ਹੈਗਾ ਜਿਹਨੇ ਲੀਜ਼ ਤੇ ਹੋਟਲ ਲਿਆ ਸੀਗਾ, ਉਹ ਵੀ ਅਕਿਊਜ਼ਡ ਹੈ। ਜਿਹੜਾ ਮਾਲਕ ਹੈ ਤਾਂ ਬਲਵੀਰ ਸਿੰਘ ਹੈ, ਉਹ ਵੀ ਅਕਿਊਜ਼ਡ ਹੈ, ਉਹਦੇ- ਉਹ ਵੀ ਫੜੇ ਗਏ।
ਜੰਮੂ ਦਾ ਮਾਲਕ ਦੱਸਿਆ ਜਾ ਰਿਹਾ ਜਿਹਨੇ ਲੀਜ਼ ਹੋਟਲ ਲਿੱਤਾ।
ਹਾਂਜੀ ਹਾਂਜੀ ਉਹ ਸੰਜੇ ਜੰਮੂ ਦਾ ਸੀ।